ਮਹਿਰਮ ਨੂੰ ਮੰਨਦੀ ਏ ਤੇ ਵੱਡੇ ਦਿਨਾਂ ਦਾ ਕੋਈ ਧਿਆਨ ਧਰਦਾ। ਦਿਨ ਪੋਦੇ ਅਸਾਂ ਨੂੰ ਭੁੱਲਦੇ ਨਾ, ਡਿੱਠਾ ਜਦੋਂ ਦਸ਼ਮੇਸ਼ ਨੂੰ ਦਾਨ ਕਰਦਾ। ਜਾਗੇ ਅਣਖ ਚਮਕੌਰ ਵੱਲ ਵੇਂਦਿਆਂ ਹੀ ਸੁੱਤਾ ਜਿੱਥੇ ਅਜੀਤ ਜੁਝਾਰ ਤੇਰਾ। ਢੱਠੇ ਹੋਏ ਸਭ ਦਿਲ ਖਲੋ ਜਾਂਦੇ ਤੇ ਸੁਣਿਆ ਨੀਹਾਂ ਵਿੱਚ ਚਿਣਿਆ ਪਰਿਵਾਰ ਤੇਰਾ, ਤੇ ਸੁਣਿਆ ਨੀਹਾਂ ਵਿੱਚ ਚਿਣਿਆ ਪਰਿਵਾਰ ਤੇਰਾ।
ਸਿਫਤੀ ਦੇ ਮਾਲਕ ਦੀ ਕਰਕੇ ਸਿਫਤ ਹੋਈ ਦਾ ਗੋਰੇ, ਉਹ ਕੁਲਾਂ ਤਾਰ ਗਏ ਨੀ, ਬਣ ਗਏ ਜੋ ਚਰਨਾਂ ਦੇ ਪੋਰੇ।
ਨੰਦ ਲਾਲ ਗੋਇਆ ਵਾਂਗੂ ਉਸ ਦੇ ਜਲਵੇ ਵਿੱਚ ਸਮਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਸਿਫਤੀ ਦੇ ਮਾਲਕ ਦੀ ਕਰਕੇ ਸਿਫਤ ਹੋਈ ਦਾ ਗੋਰੇ, ਉਹ ਕੁਲਾਂ ਤਾਰ ਗਏ ਨੀ, ਬਣ ਗਏ ਜੋ ਚਰਨਾਂ ਦੇ ਪੋਰੇ।
ਨੰਦ ਲਾਲ ਗੋਇਆ ਵਾਂਗੂ ਉਸ ਦੇ ਜਲਵੇ ਵਿੱਚ ਸਮਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਨਿਗਰੇ ਹੋਏ ਭਾਰਤ ਦੀ ਤਾਕਤ ਧਸ ਗਈ ਵਿੱਚ ਰਸਾਤਲਾ, ਇਸਲਾਮੀ ਦਹਿਸ਼ਤ ਸੀ, ਬਹੁਤੇ ਬਣੇ ਮੁਹੰਮਦੀ ਕਾਤਲਾ।
ਬਿਨ ਦਸਵੇਂ ਪਾਤਸ਼ਾਹ ਦੇ ਸਾਨੂੰ ਕਿਣ ਸੀ ਗਲੇ ਲਗਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਜ਼ਹਿਰੀਲੇ ਪੰਡਤ ਦਾ ਸੀ ਡੰਗ ਤੇਜ ਫਨਈਅਰ ਨਾਗੋਂ, ਹਾਲੀਮੀ ਹਮਦਰਦੀ ਪਤਾ ਨਹੀਂ ਉੱਡ ਗਈ ਗਈ ਕਿੱਧਰ ਦਿਮਾਗੋਂ।
ਉਹ ਸਰਦਾਰ ਸ਼ੂਦਰਾਂ ਤੋਂ, ਸਰਦਾਰ ਸ਼ੂਦਰਾਂ ਤੋਂ ਕਿਨ ਸੀ ਪ੍ਰੀਤਮ ਬਾਜ ਬਣਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਉਹ ਭਾਰਤ ਦਾ ਬਾਦਸ਼ਾਹ, ਭਾਰਤ ਦਾ ਬਾਦਸ਼ਾਹ, ਰੱਖੇ ਰਈਅਤ ਨਾਲ ਸ਼ਰੀਕਾ, ਤਲਵਾਰ ਸ਼ਰੀਅਤ ਦੀ ਵਰਤ ਕੇ ਰੋਕੀ ਅਜਬ ਤਰੀਕਾ।
ਹਿੰਦੂਆਂ ਦੀ ਢਾਲ ਜਗਾ ਲਾਇਆ ਬਾਪੂ ਦਾ ਸਿਰ ਸੋਹਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਉਹ ਦੇਗਾਂ ਦੇ ਆਰਿਆਂ ਦੇ ਪਹਿਲਾਂ ਵਰਤ ਲਏ ਫਾਰਮੂਲੇ, ਦੁੱਖ ਜੜ ਤੋਂ ਪੁੱਟਣ ਲਈ ਆਖਰ ਤੇਗ ਉਠਾ ਲਈ ਤੂਲੇ।
ਹੁਣ ਜ਼ੁਲਮੀ ਰਾਜਿਆਂ ਦਾ ਆਖੇ ਤੀਰੀ ਹਾਰ ਪਰੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਉਹ ਬਿਨ ਦੌਲਤ ਅਮਲੇ ਤੋਂ ਲਾਤਾ ਔਰੰਗਜ਼ੇਬ ਨਾਲ ਮੱਥਾ, ਲੱਖਾਂ ਦੇ ਭਾਰੂ ਸੀ ਉਸ ਦੇ ਪੰਜ ਵੀਰਾਂ ਦਾ ਜਥਾ।
ਉਹ ਬਿਨ ਸਿਆਸੀ ਤਾਕਤ ਦੇ, ਹੋ ਬਿਨ ਸਿਆਸੀ ਤਾਕਤ ਦੇ ਮੱਥਾ ਬਾਦਸ਼ਾਹ ਨਾਲ ਲਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਉਹ ਦਸ ਦਸ ਲੱਖ ਦੁਸ਼ਮਣ ਨਾ, ਦਸ ਦਸ ਲੱਖ ਦੁਸ਼ਮਣ ਨਾ ਲੜ ਗਏ ਸਿੰਘ ਚੀਤਿਆਂ ਵਾਂਗੂ, ਸੀਸਾਂ ਵੇ ਨੈਣਾਂ ਦੇ ਉੱਡ ਗਏ ਲਾਲ ਫੀਤਿਆਂ ਵਾਂਗੂ।
ਸਭ ਸ਼ੁਕਰ ਪ੍ਰਭੂ ਦਾ ਕੇ ਹੋ ਗਿਆ ਸਫਲ ਬੰਸ ਮਨ ਮੋਹਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਉਹ ਜੰਜੀਰਾਂ ਕੱਢਣ ਲਈ ਵਾਰੀ ਮਾਤ ਪਿਆਰੇ ਬੇਟੇ, ਮਖਮਲਾਂ ਤਿਆਗ ਪ੍ਰਭੂ ਰੋੜਾਂ ਸੂਲਾਂ ਉੱਪਰ ਲੇਟੇ।
ਪਏ ਸੂਲ ਸਰਾਹੀ ਹੈ ਪਿਆਲੇ ਖੰਜਰ ਦੇ ਤਨ ਕੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਉਹ ਦੁੱਖ ਵੇਲੇ ਛੱਡ ਗਿਆ, ਮੁੜ ਨਾ ਫੁੱਲ ਬਖਸ਼ਾਵਣ ਆਇਆ, ਬੇਦਾਵਾ ਪਾੜ ਦਿੱਤਾ ਤੇਰਾ ਫੁੱਲ ਦਾਵਾ ਬਤਲਾਇਆ।
ਉਹ ਮਾਪਿਆਂ ਦੀ ਗੋਦੀ ਮੈਂ, ਹੋ ਮਾਪਿਆਂ ਦੀ ਗੋਦੀ ਮੇ ਬੇਟਾ ਨਹੀਂ ਜਲ ਆਖ ਲਿਆਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਜੇ ਕਿਧਰੇ ਕਲਮ ਫੜੀ ਐਸੇ ਯੋਰ ਕਾਵ ਦੇ ਦਸੇ, ਇਤਿਹਾਸ ਸਹਿਤ ਭਗਤੀ ਮੋਤੀ ਲੰਕਾਰਾਂ ਚੋਂ ਵਸੇ।
ਦੁੱਖ ਭਾਰਤ ਭੂਮੀ ਦਾ ਹਰ ਕੇ ਬੰਦ ਕਰਾਇਆ ਰੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਬਾਦਸ਼ਾਹ ਦੇ ਬੇਟੇ ਨੇ ਕੀਤੀ ਨੇਰੇ ਵੈਰ ਦੀ ਮੰਨਤਾ, ਦੋਜ਼ਖ ਵੱਲ ਜਾਂਦੇ ਨੂੰ ਦਵਾ ਕੇ ਰਾਜ ਬਣਾਤੀ ਜੰਨਤਾ।
ਬਾਦਸ਼ਾਹ ਦੇ ਹੀਰੇ ਨੂੰ ਨਦੀ ਵਿੱਚ ਸੁੱਟ ਤਿਆਗ ਵਿਖਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਉਹ ਸ਼ਾਦਾਨੀ ਕਈ ਹੋਏ ਪਰ ਨਹੀਂ ਜਿਹਾ ਤਿਆਗੀ ਡਿਠਾ, ਬੈਂਕਾਂ ਗਏ ਹਰ ਪੱਖ ਤੋਂ ਉਸ ਦਾ ਪਾਕ ਇਤਿਹਾਸਿਕ ਚਿੱਠਾ।
ਜਗਦੀਸ਼ ਸਿਮਰੀਏ ਤੇ ਮੁੱਕ ਜੇ ਚਾਨਣ ਆਵਾ ਗਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਵਾਲੀ ਕੁੱਲ ਆਲਮ, ਸਾਹਿਬ ਦੋ ਆਲਮ, ਚਬਰ ਛਤਰ ਤਖਤ ਦੇ ਮਾਲਕ, ਗੱਦੀ ਤੇ ਬਿਰਾਜਮਾਨ ਕਲਯੁਗ ਦੇ ਉਧਾਰ ਕਰਤਾ, ਰੂਹਾਨੀਅਤ ਦੇ ਮੁਜੱਸਮੇ, ਏਕਤਾ ਦੇ ਸਾਗਰ, ਸਾਂਝੀਵਾਲਤਾ ਦੇ ਰਹਿਬਰ, ਗਰੀਬ ਨਵਾਜ, ਕਰਮ ਨਵਾਜ, ਆਦਿ ਸ਼ਕਤੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਕਰਬਲਾ ਦੇ ਅੰਦਰ ਹਾਜ਼ਰੀ ਭਰ ਰਹੇ ਸਤਸੰਗੀ ਜਨੋ, ਵਡਭਾਗੇ ਹੋ, ਆਪਣੇ ਵਡੇਰਿਆਂ ਨੂੰ ਯਾਦ ਕਰ ਰਹੇ ਹੋ। ਯਾਦ ਰੱਖਿਆ ਜੇ, ਜਿਹੜੇ ਲੋਕ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹਨਾਂ ਕੌਮਾਂ ਦਾ ਕਦੇ ਵੀ ਭਵਿੱਖ ਉਜਵਲ ਨਹੀਂ ਹੁੰਦਾ। ਆਪਣੇ ਵਡੇਰਿਆਂ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ, ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਪਨੀਰੀਆਂ ਉਹਨਾਂ ਨੂੰ ਯਾਦ ਰੱਖਦੀਆਂ ਨੇ। ਆਓ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦੀ ਕੁਰਬਾਨੀ ਨੂੰ ਕਰੀਏ ਯਾਦ। ਬਣੋ ਅਨੰਦਪੁਰ ਦੇ ਵਾਸੀ ਮਾਤਾ ਸਾਹਿਬ ਕੌਰ ਦੇ ਦੁਲਾਰੇ, ਝੁਕਾਓ ਸੀਸ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ। ਬਣਾਓ ਨਾਤਾ, ਕੁਝ ਕਹਿਣ ਦੀ ਆਗਿਆ ਮੰਗੋ, ਇੱਕ ਵਾਰ ਕਹਿਣ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਾਣੀ ਇੱਥੋਂ ਤੱਕ ਪੁੱਜੀ ਸੀ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਕਰਦਿਆਂ ਗੁਰਦੇਵ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਤੁਰਦੇ ਨੇ, ਕਿਉਂਕਿ ਸਾਰੇ ਸਤਿਕਾਰਯੋਗ ਨੇ। ਪਹਿਲਾਂ ਭਾਊ ਬਗੀਚਾ ਸੋ ਬੋਲ ਕੇ ਗਿਆ, ਉਸ ਤੋਂ ਬਾਅਦ ਮੇਰਾ ਛੋਟਾ ਵੀਰ ਬਲਵੀਰ ਸਿੰਘ ਗਦਰਪੁਰਾ, ਨਾਲ ਮੇਰਾ ਸਾਥੀ ਰਿਹਾ ਲੰਬਾ ਸਮਾਂ ਚੰਨਪ੍ਰੀਤ ਸਿੰਘ ਚੰਨ ਅੱਲੋਵਾਲ, ਨਾਲ ਚਰਨਜੀਤ ਸਿੰਘ ਚੰਨ ਫਿਰੋਜ਼ਪੁਰੀ, ਦੋ ਚੰਨ ਨੇ ਜਥੇ ਦੇ ਵਿੱਚ, ਬੜਾ ਸੋਹਣਾ ਬਾਖੂਬੀ ਨਿਭਾ ਕੇ ਗਏ ਨੇ। ਬੇਸ਼ੱਕ ਛੋਟੇ ਨੇ ਪਰ ਸਤਿਕਾਰ ਕਰਦੇ ਨੇ। ਸਤਿਕਾਰ ਜੇ ਕੋਈ ਕਰਦਾ ਤੇ ਕਰਾਉਣਾ ਚਾਹੀਦਾ। ਉਹ ਮਾਇਆ ਵੀ ਦੇ ਕੇ ਗਏ, ਸਤਿਗੁਰੂ ਕਿਰਪਾ ਕਰੇ। ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਗੰਗੂ ਤੱਕ ਉਹ ਜਿਹੜਾ ਸਫ਼ਰ ਸੀ ਉਹ ਤੁਹਾਡੇ ਨਾਲ ਸਾਮਾ ਕਰਕੇ ਗਏ ਨੇ। ਇਸੇ ਲੜੀ ਨੂੰ ਮੈਂ ਅਗੇਰੇ ਤੋਰਨ ਦਾ ਯਤਨ ਕਰਾਂਗਾ। ਸਤਿਗੁਰੂ ਮਿਹਰਮਤ ਕਰੇ, ਕਿਰਪਾ ਕਰੇ। ਦਾਤਾਰ ਪਾਤਸ਼ਾਹ ਮਹਾਰਾਜ ਦੀ ਹਾਜ਼ਰੀ ਉਸ ਪਾਵਨ ਪਵਿੱਤਰ ਕਰਬਲਾ ਅੰਦਰ ਬਾਰਗਾਹ ਅੰਦਰ ਪ੍ਰਵਾਨ ਕਰੇ। ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦੇ ਸਤਿਕਾਰਯੋਗ ਮਾਤਾ ਮਾਤਾ ਗੁਜਰ ਕੌਰ, ਦੋਵੇਂ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ। ਜਦੋਂ ਇਸ ਸਰਸਾ ਦੇ ਕਿਨਾਰੇ ਤੇ ਪਰਿਵਾਰ ਦਾ ਵਿਛੋੜਾ ਪੈਂਦਾ ਹੈ, ਇਹ ਪਰਿਵਾਰ ਖੇਰੂ ਖੇਰੂ ਹੋ ਕੇ ਵਿਖਰ ਜਾਂਦਾ ਹੈ। ਮਾਤਾ ਜੀ ਗੰਗੂ ਦੇ ਨਾਲ ਨਗਰ ਖੇੜੀ ਆਉਂਦੇ ਨੇ। ਜਦੋਂ ਨਗਰ ਖੇੜੀ ਆਏ, ਮੈਂ ਇੱਕ ਬੇਨਤੀ ਹੋਰ ਕਰਦੇ ਹਾਂ, ਕਈ ਵਾਰ ਅਸੀਂ ਇਸ ਭੁਲੇਖੇ ਦੇ ਅੰਦਰ ਰਹਿ ਜਾਂਦੇ ਹਾਂ ਕਿ ਗੰਗੂ ਜਿਹੜਾ ਰਸਤੇ ਵਿੱਚੋਂ ਮਿਲਦਾ ਹੈ, ਕੋਈ ਕਹਿੰਦਾ ਜੀ ਬਾਅਦ ਵਿੱਚ ਆਉਂਦਾ ਹੈ, ਕੋਈ ਕਹਿੰਦਾ ਗੁਰੂ ਘਰ ਦਾ ਰਸੋਈਆ ਸੀ। ਪਰ ਸਾਹਿਬ ਦੀ ਗੁਰਬਾਣੀ ਦਾ ਫਰਮਾਨ ਹੈ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਨਾ ਹੈ। ਗੰਗੂ ਗੁਰੂ ਘਰ ਦਾ ਰਸੋਈਆ ਨਹੀਂ ਸੀ, ਗੰਗੂ ਪੰਡਤਾਂ ਦਾ ਰਸੋਈਆ ਸੀ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਅੰਦਰ ਕਸ਼ਮੀਰੀ ਪੰਡਤਾਂ ਦਾ ਜਥਾ ਆਉਂਦਾ ਹੈ। ਉਹ ਆ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਬਾਲ ਅਵਸਥਾ ਅੰਦਰ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਨੂੰ ਆ ਕੇ ਕਹਿੰਦੇ ਵੀ ਸਾਡਾ ਤਿਲਕ ਤੇ ਜੰਜੂ ਇਹ ਸਾਡੇ ਕੋਲੋਂ ਖੋਹ ਰਹੇ ਨੇ, ਸਾਡਾ ਧਰਮ ਸਾਡੇ ਕੋਲੋਂ ਖੋਹਿਆ ਜਾ ਰਿਹਾ। ਤੇ ਸਤਿਗੁਰੂ ਮਿਹਰਮਤ ਕਰੋ, ਕਿਰਪਾ ਕਰੋ, ਦਾਤਾਰ ਪਾਤਸ਼ਾਹ ਸਾਡੇ ਤੇ ਤਰਸ ਕਰੋ। ਜੇ ਤੁਸੀਂ ਤਰਸ ਕਰੋ ਤੇ ਸਾਡਾ ਤਿਲਕ ਜੰਜੂ ਤੇ ਸਾਡਾ ਧਰਮ ਜਿਹੜਾ ਬਚ ਸਕਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਕਹਿੰਦੇ ਬੇਫਿਕਰ ਹੋ, ਜਾ ਕੇ ਪ੍ਰਸ਼ਾਦਾ ਪਾਣੀ ਜਲ ਪਾਣੀ ਛਕੋ, ਤੁਹਾਡੇ ਰਹਿਣ ਦਾ ਪ੍ਰਬੰਧ ਕੀਤਾ ਜਾਏਗਾ ਔਰ ਤੁਹਾਡੇ ਤਿਲਕ ਤੇ ਜੰਜੂ ਦੀ ਰਾਖੀ ਦੀ ਖਾਤਰ ਜੇ ਸਾਨੂੰ ਆਪਣੇ ਸੀਸ ਦਾ ਬਲੀਦਾਨ ਵੀ ਦੇਣਾ ਪਿਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਗੁਰਦੇਵ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਕਿਹਾ ਜਲ ਪਾਣੀ ਛਕੋ। ਹੁਣ ਜਿਹੜੀ ਆ ਛੂਤ ਛਾਤ ਦੀ ਬਿਮਾਰੀ ਜਿਹਨੂੰ ਆਪਾਂ ਕਹਿੰਦੇ ਆ, ਉਦੋਂ ਬ੍ਰਾਹਮਣ ਆਪਣੇ ਆਪ ਨੂੰ ਉੱਚਾ ਸਮਝਦੇ ਸੀ ਵੀ ਸਾਡੇ ਤੋਂ ਉੱਚਾ ਕੋਈ ਨਹੀਂ। ਤੇ ਪੰਡਤ ਕਿਰਪਾ ਰਾਮ ਤੇ ਬੋਲਿਆ, ਉਹਨਾਂ ਦੇ ਜਿਹੜੇ ਨਾਲ ਆਏ ਸੀ ਉਹ ਬੋਲੇ। ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣ ਲੱਗੇ ਕਿ ਸਾਹਿਬਾ, ਤੁਸੀਂ ਤੇ ਸਾਰਿਆਂ ਸ਼ੂਦਰਾਂ ਨੂੰ ਵੀ ਇੱਕ ਬਰਾਬਰ ਪੰਗਤ ਦੇ ਵਿੱਚ ਬਿਠਾਇਆ, ਤੇ ਮੇਰੇ ਸਤਿਗੁਰੂ ਜੀ ਦਾਤਾਰ ਪਾਤਸ਼ਾਹ ਮਹਾਰਾਜ, ਅਸੀਂ ਉਹਨਾਂ ਦੇ ਬਰਾਬਰ ਹੁਣ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਕਿਵੇਂ ਛਕ ਸਕਦੇ ਹਾਂ? ਅਸੀਂ ਤੇ ਪੰਡਤ ਹਾਂ, ਅਸੀਂ ਉੱਚ ਜਾਤੀ ਦੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਤੇ ਬੋਲੇ ਨਾ, ਤੇ ਬਾਲਾ ਪ੍ਰੀਤਮ ਬਾਲ ਗੋਬਿੰਦ ਰਾਏ ਬਾਲ ਅਵਸਥਾ ਦੇ ਅੰਦਰ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਬਾਲ ਗੋਬਿੰਦ ਰਾਏ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗੇ, ਪਿਤਾ ਜੀ ਠੀਕ ਹੈ, ਜੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਨਹੀਂ ਛਕ ਸਕਦੇ ਤੇ ਫਿਰ ਉਹਨਾਂ ਨੂੰ ਚਲੇ ਜਾਣਾ ਚਾਹੀਦਾ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਛਾਤੀ ਨਾਲ ਲਾ ਕੇ ਮੱਥਾ ਚੁੰਮਿਆ। ਮੱਥਾ ਚੁੰਮ ਕੇ ਆਖਿਆ, ਨਹੀਂ ਪੁੱਤਰ ਜੀ, ਜਿਹੜਾ ਸ਼ਰਨ ਵਿੱਚ ਆਉਂਦਾ ਹੈ ਉਹਨੂੰ ਕੰਠ ਦੇ ਨਾਲ ਲਾਈਦਾ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਸੋ ਬਿਰਦ ਸੁਆਮੀ ਛੰਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਮਿਹਰਮਤ ਕੀਤੀ, ਕਿਰਪਾ ਕੀਤੀ, ਤਰਸ ਕੀਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਜਦੋਂ ਸਮਝਾਇਆ ਗਿਆ ਤੇ ਪੰਡਤ ਕਿਰਪਾ ਰਾਮ ਬੋਲਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਰਾਸ਼ਨ ਪਾਣੀ ਦੇ ਦਿੰਦੇ ਹਾਂ ਤੇ ਤੁਸੀਂ ਆਪਣੇ ਪ੍ਰਸ਼ਾਦੇ ਪਾਣੀ ਦਾ ਫਿਰ ਇੰਤਜ਼ਾਮ ਆਪੇ ਕਰ ਲਓ। ਵੀ ਪੰਗਤ ਤੇ ਤੁਸੀਂ ਕਹੋ ਬਦਲ ਦਈਏ, ਉਹ ਤੇ ਬਦਲੀ ਨਹੀਂ ਜਾ ਸਕਦੀ। ਇਹ ਛਤਰੀ ਪੰਥ ਹੈ। ਜੇ ਤੁਸੀਂ ਬ੍ਰਾਹਮਣ ਪੰਥ ਲੈ ਕੇ ਆਏ ਹੋ ਵੀ ਸਾਡੇ ਬ੍ਰਾਹਮਣਵਾਦ ਹੈ, ਜੇ ਤੁਹਾਡਾ ਬ੍ਰਾਹਮਣਵਾਦ ਹੈ ਤੇ ਸਾਡਾ ਛਤਰੀ ਪੰਥ ਹੈ, ਅਸੀਂ ਬਾਹਮਣ ਦੇ ਪੁੱਤ ਹਾਂ, ਅਸੀਂ ਛਤਰੀ ਦੇ ਪੁੱਤ ਹਾਂ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹਾ ਛਤਰੀ ਕੋ ਪੂਤ ਹੂੰ, ਬਾਹਮਣ ਕੋ ਨਾਹਿ।
ਬਾਹਮਣ ਕੋ ਨਾਹੇ
ਬਾਹਮਣ ਦਾ ਪੁੱਤ ਨਹੀਂ, ਛਤਰੀ ਦਾ ਪੁੱਤ ਹਾਂ। ਜੇ ਤੁਸੀਂ ਕਹੋ ਤੁਹਾਡੇ ਮੁਤਾਬਕ ਚੱਲਾਂ ਤੇ ਨਹੀਂ ਹੋ ਸਕਦਾ, ਮੈਂ ਤੇ ਸਾਰਿਆਂ ਨੂੰ ਬਰਾਬਰਤਾ ਦੇਵਾਂਗਾ, ਮੈਂ ਇਹਨਾਂ ਨੂੰ ਪਾਤਸ਼ਾਹੀ ਦਾ ਦਾਅਵਾ ਬਖਸ਼ਿਸ਼ ਕਰਨਾ ਹੈ। ਇਨ ਗਰੀਬਨ ਕੋ ਦੂਹੂ ਪਾਤਸ਼ਾਹੀ।
ਤੂੰ ਬਾਦਸ਼ਾਹੀ।
ਕਲਗੀਧਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਸ਼ੁਰੂ ਤੋਂ ਹੀ ਦਾਤਾਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦੇ ਲਖਤੇ ਜਿਗਰ, ਕੱਟੜਤਾ ਦੀ ਸੋਚ ਦੇ, ਜੁਰਤ ਦੀ ਸੋਚ ਦੇ ਮਾਲਕ ਰਹੇ।
ਹੁਣ ਗੁਰਦੇਵ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਅਸੀਂ ਰਾਸ਼ਨ ਪਾਣੀ ਮੁਹੱਈਆ ਕਰਵਾ ਦਿੰਦੇ ਹਾਂ ਤੇ ਤੁਸੀਂ ਆਪਣਾ ਪ੍ਰਸ਼ਾਦਾ ਪਾਣੀ ਆਪ ਹੀ ਤਿਆਰ ਕਰੋ। ਪੰਡਤ ਕਿਰਪਾ ਰਾਮ ਕਹਿੰਦਾ ਵੀ ਸਾਡੇ ਕੋਲ ਸਾਡਾ ਰਸੋਈਆ ਹੈ ਤੇ ਜਿਹੜਾ ਸਾਡਾ ਪ੍ਰਸ਼ਾਦਾ ਪਾਣੀ ਤਿਆਰ ਕਰਦਾ ਉਹ ਵੀ ਬ੍ਰਾਹਮਣ ਹੈ, ਤੇ ਬ੍ਰਾਹਮਣਾਂ ਨੂੰ ਉੱਚ ਜਾਤੀ ਦੇ ਮੰਨਦੇ ਸਨ। ਕੌਣ ਹੈ? ਕਹਿੰਦੇ ਜੀ ਗੰਗੂ ਹੈ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਸਾਨੂੰ ਕੋਈ, ਜੇ ਤੁਸੀਂ ਗੰਗੂ ਨੂੰ ਲਿਆਉਣਾ ਚਾਹੁੰਦੇ ਆ ਤੇ ਸਾਨੂੰ ਕੋਈ ਆਪੱਤੀ ਨਹੀਂ, ਤੁਸੀਂ ਲਿਆ ਸਕਦੇ ਆ, ਵੀ ਜੇ ਤੁਹਾਡਾ ਪ੍ਰਸ਼ਾਦਾ ਪਾਣੀ ਉਹ ਵੱਖਰਾ ਤਿਆਰ ਕਰਦਾ ਹੈ। ਆਪਾਂ ਅੱਜ ਵੇਖਦੇ ਹੀ ਆ ਨਾ ਵੀ ਵਿਵੇਕ ਦਾ ਲੰਗਰ ਜਿਹੜਾ ਉਹ ਵੱਖਰਾ ਤਿਆਰ ਹੁੰਦਾ ਹੈ, ਦੂਜਾ ਲੰਗਰ ਵੱਖਰਾ ਤਿਆਰ ਹੁੰਦਾ ਹੈ। ਨਿਹੰਗ ਸਿੰਘ ਫੌਜਾਂ ਉਹਨਾਂ ਦੀ ਮਰਿਆਦਾ ਹੈ, ਉਹ ਆਪਣਾ ਪ੍ਰਸ਼ਾਦਾ ਪਾਣੀ ਆਪ ਤਿਆਰ ਕਰਦੀਆਂ ਨੇ ਦੇਗ ਦੇ ਪਹਿਰੇ ਦੇ ਅੰਦਰ। ਇਸ ਕਰਕੇ ਉਹ ਰਸੋਈਆ ਗੁਰੂ ਘਰ ਦਾ ਨਹੀਂ ਸੀ, ਗੰਗੂ ਰਸੋਈਆ ਸੀ ਉਹਨਾਂ ਪੰਡਤਾਂ ਦੇ ਜਥੇ ਦਾ। ਪਰ ਹੁਣ ਜਦੋਂ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਤੇ ਮੇਲ ਮਿਲਾਪ ਤੇ ਸਾਰਿਆਂ ਨਾਲ ਹੁੰਦਾ ਹੀ ਹੈ, ਔਰ ਸਰਸਤਾਂ ਬਸਤਾਂ ਸਾਰੀਆਂ ਗੁਰੂ ਘਰੋਂ ਜਾਂਦੀਆਂ ਸਨ। ਤੇ ਉਹਨਾਂ ਨੂੰ ਫਿਰ ਜਦੋਂ ਗੰਗੂ ਬ੍ਰਾਹਮਣ ਜਾਂਦਾ ਸੀ, ਜਾ ਕੇ ਮੋਦੀ ਖਾਨੇ ਦੇ ਵਿੱਚੋਂ ਰਸਤਾਂ ਬਸਤਾਂ ਲੈ ਕੇ ਆਉਂਦਾ ਸੀ, ਫਿਰ ਮੇਲ ਮਿਲਾਪ ਤੇ ਸਾਰਿਆਂ ਨਾਲ ਹੀ ਹੋਣਾ ਸੀ, ਵੀ ਨਮਕ ਤੇ ਗੁਰੂ ਘਰ ਦਾ ਹੀ ਖਾਂਦੇ ਸਨ। ਇਸ ਕਰਕੇ ਗੰਗੂ ਬ੍ਰਾਹਮਣ ਜਿਹੜਾ ਹੈ ਉਹ ਗੰਗੂ ਬ੍ਰਾਹਮਣ ਰਸੋਈਆ ਗੁਰੂ ਘਰ ਦਾ ਨਹੀਂ, ਉਹਨਾਂ ਪੰਡਤਾਂ ਦਾ ਸੀ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਬਣਾ ਕੇ ਛਕਾਉਂਦਾ ਸੀ। ਖੈਰ ਹੁਣ ਇੱਥੇ ਗੰਗੂ ਨਾਲ ਤੁਰਦਾ ਹੈ, ਨਾਲ ਜਾਂਦਾ ਹੈ, ਸਾਰਾ ਪਰਿਵਾਰ ਦਾ ਵਿਛੋੜਾ ਸਰਸਾ ਤੇ ਪੈਂਦਾ ਹੈ। ਸਰਸਾ ਤੋਂ ਸਤਿਕਾਰਯੋਗ ਮਾਤਾ ਗੁਜਰੀ ਜੀ, ਮਾਤਾ ਗੁਜਰ ਕੌਰ, ਦੋਵੇਂ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਤੇ ਨਾਲ ਗੰਗੂ ਹੈ। ਜੇ ਇਤਿਹਾਸ ਦੇ ਪੱਤਰਿਆਂ ਨੂੰ ਹੋਰ ਡੂੰਘੀ ਤਰ੍ਹਾਂ ਨਾਲ ਸੋਚਿਆ ਜਾਵੇ, ਪੜ੍ਹਿਆ ਜਾਵੇ, ਵਾਚਿਆ ਜਾਵੇ, ਤਾਂ ਕਹਿੰਦੇ ਦੁੰਨਾ ਸਿੰਘ ਮਿਸਤਰੀ ਵੀ ਨਾਲ ਸੀ। ਦੁੰਨਾ ਸਿੰਘ ਮਿਸਤਰੀ ਨਾਲ ਜਾਂਦਾ ਹੈ, ਦੁੰਨਾ ਸਿੰਘ ਮਿਸਤਰੀ ਦੀ ਘਰਵਾਲੀ ਵੀ ਨਾਲ ਜਾਂਦੀ ਹੈ। ਇਹ ਨਾਲ ਵਿਖੜਾ ਪੈਂਡਾ ਤੈਅ ਕਰਕੇ, ਉੱਪਰੋਂ ਬਰਸਾਤ ਦਾ ਮੌਸਮ ਹੈ, ਬਰਸਾਤ ਹੋ ਰਹੀ ਹੈ, ਕਹਿਰ ਦੀ ਸਰਦੀ ਹੈ। ਆ ਦਿਨ ਤੁਸੀਂ ਮਨਾ ਰਹੇ ਹੋ, ਉਹ ਸਿਆਲ ਤੇ ਹੈ ਹੀ ਨਹੀਂ ਜਿਹੜਾ ਸੀ। ਉਹ ਸਮ ਵਿਦਵਾਨਾਂ ਨੇ ਜਿਹੜੇ ਅੰਕੜੇ ਕੱਢੇ ਨੇ ਉਹਨਾਂ ਦੇ ਮੁਤਲਕ ਜ਼ੀਰੋ ਮਾਈਨਸ ਡਿਗਰੀ ਟੈਂਪਰੇਚਰ ਸੀ, ਜ਼ੀਰੋ ਮਾਈਨਸ ਤਾਪਮਾਨ। ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੇ ਕੁ ਕਹਿਰ ਦੀ ਸਰਦੀ। ਜ਼ੀਰੋ ਮਾਈਨਸ ਉਦੋਂ ਹੁੰਦਾ ਹੈ ਜਦੋਂ ਬਰਫ਼ ਡਿੱਗਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਮਤਲਬ ਸੀ ਵੀ ਕਹਿਰ ਦੀ ਸਰਦੀ, ਘੇਰੇ ਘੇਰੇ ਜਿਹੜੇ ਪਹਾੜ ਸਨ ਉੱਤੋਂ ਬਰਫ਼ ਡਿੱਗਦੀ ਸੀ ਤੇ ਉਹ ਬਰਫ਼ ਨੇ ਪਹਾੜਾਂ ਨੂੰ ਕਵਰ ਕਰ ਲਿਆ। ਉਹੀ ਪਹਾੜ ਜਦੋਂ ਇੰਦਰ ਦੇਵਤਾ ਰੋਇਆ, ਜਦੋਂ ਮੀਂਹ ਪਿਆ, ਬਰਸਾਤ ਹੋਈ ਹੈ, ਤੇ ਉਹੀ ਸਰਸਾ ਦੇ ਵਿੱਚ ਰੁੜ ਕੇ ਆਏ ਸਨ। ਬਰਫ਼ ਹੀ ਖੁਰ ਕੇ ਸਾਰੀ ਆਈ ਸੀ, ਉਹ ਵੀ ਪਾਣੀ ਠੰਡਾ, ਉੱਪਰੋਂ ਮੀਂਹ ਪੈ ਰਿਹਾ ਉਹ ਵੀ ਠੰਡਾ, ਤੇ ਸਰਦੀ ਦਾ ਮੌਸਮ, ਥੱਲੇ ਬਰਫ਼ ਹੈ, ਕਹਿਰ ਦੀ ਸਰਦੀ। ਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਦੇ ਛੋਟੇ ਫਰਜ਼ੰਦਾਂ ਨੂੰ ਉਂਗਲੀ ਲਾ ਕੇ ਦੁੰਨਾ ਸਿੰਘ ਮਿਸਤਰੀ ਤੇ ਉਹਦੀ ਘਰਵਾਲੀ ਪਿੱਛੇ ਨੇ, ਇਹ ਗਰ ਬ੍ਰਾਹਮਣ ਅੱਗੇ ਲੱਗਦਾ ਗੰਗੂ। ਮਾਤਾ ਜੀ ਤੁਰੇ ਜਾਂਦੇ ਕੁੰਮੇ ਮਾਸ਼ਕੀ ਦਾ ਤੁਸੀਂ ਸਰਵਣ ਕੀਤਾ ਹੋਏਗਾ ਇਤਿਹਾਸ। ਇੱਥੋਂ ਫਿਰ ਗੰਗੂ ਬ੍ਰਾਹਮਣ ਜਿਹੜਾ ਕਹਿੰਦਾ ਕਿ ਮਾਂ ਇੱਥੋਂ ਥੋੜੀ ਦੂਰ ਮੇਰਾ ਪਿੰਡ ਹੈ ਸਹੇੜੀ, ਜਿਹਨੂੰ ਅਸੀਂ ਨਗਰ ਖੇੜੀ ਕਹਿੰਦੇ ਹਾਂ, ਪਰ ਇਤਿਹਾਸ ਦੇ ਪੱਤਰਿਆਂ ਦੇ ਮੁਤਾਬਕ, ਜੋ ਸਰੋਤਾਂ ਦੇ ਮੁਤਾਬਕ ਹੈ, ਉਹ ਨਗਰ ਸਹੇੜੀ ਹੈ। ਉਹਨੂੰ ਸੁਖਾਲਾ ਕਰਕੇ ਨਗਰ ਖੇੜੀ ਸ਼ਬਦ ਵਰਤਦੇ ਆਪਾਂ, ਪਰ ਸਹੇੜੀ ਹੈ। ਇਹ ਆਪਣੇ ਨਗਰ ਘਰ ਲੈ ਆਉਂਦਾ ਹੈ।
ਘਰ ਆ ਕੇ ਆਪਣੀ ਮਾਂ ਨੂੰ ਕਹਿੰਦਾ, ਕਹਿੰਦਾ ਮਾਂ ਜੇ ਤੂੰ ਚਾਹੁੰਦੀ ਆਪਾਂ ਅਮੀਰ ਬਣ ਜਾਈਏ ਤੇ ਮੇਰਾ ਸਾਥ ਦੇ। ਮਾਂ ਨੇ ਪੁੱਛਿਆ ਵੀ ਕੀ? ਉਹ ਕਹਿੰਦਾ ਵੀ ਇੰਜ ਕਰ, ਇਹਨਾਂ ਨੂੰ ਜਿਹੜਾ ਤੂੰ ਪ੍ਰਸ਼ਾਦਾ ਪਾਣੀ ਛਕਾਉਣਾ ਹੈ ਨਾ, ਉਸ ਪ੍ਰਸ਼ਾਦੇ ਪਾਣੀ ਦੇ ਵਿੱਚ ਜ਼ਹਿਰ ਮੈਂ ਲਿਆਂਦਾ, ਇਹਦੇ ਵਿੱਚ ਪਾ ਦੇ, ਤੇ ਮਾਂ ਦੇ ਕੋਲ ਸੋਨਾ ਹੈ, ਮੈਂ ਹੱਥੀਂ ਫੜ ਕੇ ਲਿਆਇਆ। ਉਹਨੂੰ ਪਤਾ ਸੀ ਪੇਤੀ ਮਾਰਦਾ ਨਾ, ਤੇ ਜਿਹੜੀ ਖੁਰਜੀ ਮਾਂ ਨੇ ਮੈਨੂੰ ਫੜਾਈ, ਮੈਂ ਟੋਹ ਕੇ ਵੇਖਿਆ ਉਹ ਸਾਰੀ ਸੋਨੇ ਦੀ ਮੋਹਰਾਂ ਨਾਲ ਭਰੀ ਹੈ। ਮਾਂ ਦੇ ਕੋਲ ਮੋਹਰਾਂ ਨੇ ਸੋਨੇ ਦੀਆਂ, ਸੋਨਾ ਹੈ, ਤੇ ਇਧਰੋਂ ਆਪਾਂ ਸਰਕਾਰ ਨੂੰ ਦੱਸ ਦਾਂਗੇ ਵੀ ਇਹ ਘਰੇ ਆਣ ਕੇ ਸਾਡੇ ਪੈ ਗਏ, ਸਰਕਾਰ ਕੋਲੋਂ ਵੀ ਨਾਮ ਲੈ ਲਾਂਗੇ। ਖੈਰ ਇਸ ਤਰ੍ਹਾਂ ਹੋਇਆ ਨਹੀਂ। ਮੁੱਕਦੀ ਗੱਲ, ਇਹ ਨਗਰ ਜਾ ਕੇ ਵਾਹਿਗੁਰੂ ਮੋਰਿੰਡੇ ਥਾਣੇ ਗਿਆਨੀ ਖਾਂ ਤੇ ਮਾਨੀ ਖਾਂ ਨੂੰ ਚੜਾ ਕੇ ਲੈ ਆਉਂਦਾ। ਜਦੋਂ ਮਾਂ ਇਹਦੀ ਨਾ ਮੰਨੀ, ਉਹ ਜਦੋਂ ਫਿਰ ਇੱਥੋਂ ਮਾਂ ਗੁਜਰੀ ਤੇ ਛੋਟੇ ਫਰਜ਼ੰਦਾਂ ਨੂੰ ਲੈ ਜਾਂਦੇ ਆ, ਇੱਥੋਂ ਤੱਕ ਆਪ ਜੀ ਨੇ ਸਰਵਣ ਕੀਤਾ, ਇਹ ਲੈ ਜਾਂਦੇ ਆ, ਮੁੜ ਕੇ ਸੁਨੇਹਾ ਭੇਜਦੇ ਆ ਵਜ਼ੀਰ ਖਾਨ ਨੂੰ, ਤੇ ਵਜ਼ੀਰ ਖਾਨ ਕਹਿੰਦਾ ਛੇਤੀ ਦੇ ਨਾਲ ਤੁਸੀਂ ਸਰਹੰਦ ਲੈ ਆਓ। ਹੁਣ ਮਾਤਾ ਗੁਜਰ ਕੌਰ ਤੇ ਦੋਵੇਂ ਛੋਟੇ ਫਰਜ਼ੰਦਾਂ ਨੂੰ ਸਰਹੰਦ ਦੀ ਧਰਤੀ ਤੇ ਲਿਆਂਦਾ ਜਾਂਦਾ ਹੈ, ਗੱਡਿਆਂ ਦੇ ਵਿੱਚ ਬਿਠਾ ਕੇ। ਕਈ ਵਿਦਵਾਨ ਵੀਰਾਂ ਨੇ ਰਾਏ ਦੱਸੀ ਕਿ ਮਾਂ ਨੂੰ ਬਜ਼ੁਰਗ ਹੋਣ ਦੇ ਨਾਤੇ ਗੱਡੇ ਵਿੱਚ ਬਿਠਾਉਂਦੇ ਤੇ ਸਾਹਿਬਜ਼ਾਦਿਆਂ ਨੂੰ ਪਿੱਛੇ ਤੋਰ ਕੇ ਲਿਆਉਂਦੇ ਨੇ। ਤਸੀਹੇ ਦੇਣੇ ਪੁਲਿਸ ਨੂੰ ਜਦੋਂ ਫੜ ਕੇ ਖੜਦੀ ਹੈ, ਮੁਲਜ਼ਮ ਜਦੋਂ ਫੜ ਕੇ ਖੜਦੇ ਨੇ ਪੁਲਿਸ ਵਾਲੇ, ਤੇ ਉਹਦੇ ਨਾਲ ਘੱਟ ਨਹੀਂ ਗੁਜ਼ਾਰਦੇ, ਭਾਵੇਂ ਕਿਵੇਂ ਵੀ ਹੋਵੇ, ਆਪਣੀਆਂ ਮਰਜ਼ੀਆਂ ਕਰਦੇ ਨੇ। ਇੱਥੇ ਵੀ ਮਰਜ਼ੀਆਂ ਹੋਈਆਂ। ਦਾਤਾਰ ਪਾਤਸ਼ਾਹ ਮਹਾਰਾਜ ਦੇ ਮਾਤਾ ਜੀ ਔਰ ਦੋਵੇਂ ਛੋਟੇ ਫਰਜ਼ੰਦਾਂ ਨੂੰ ਇਹਨਾਂ ਜਾ ਕੇ ਹਵਾਲਾਤ ਵਿੱਚ ਸੁੱਟ ਦਿੱਤਾ। ਜਿੱਥੇ ਆਮ ਲੋਕਾਂ ਨੂੰ ਸੁੱਟਿਆ ਜਾਂਦਾ ਸੀ ਨਾ ਹਵਾਲਾਤ ਦੇ ਅੰਦਰ, ਉੱਥੇ ਸੁੱਟ ਦਿੱਤਾ ਗਿਆ। ਹੁਣ ਜਦੋਂ ਦੂਸਰਿਆਂ ਦਾ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲਿਆਂਦਾ, ਤੇ ਇੱਥੇ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਜੀ ਸੀ ਨਾ, ਉਹ ਉੱਥੇ ਲਾਂਗਰੀ ਦਾ ਕੰਮ ਕਰਦੇ ਸੀ, ਡਿਊਟੀ ਕਰਦੇ ਸਨ, ਆਪਦੀ ਕਿੱਤਾ ਕਰਦੇ ਸਨ, ਕਾਰ ਕਰਦੇ ਸਨ, ਪ੍ਰਸ਼ਾਦਾ ਪਾਣੀ ਉਹ ਤਿਆਰ ਕਰਦੇ ਸੀ। ਹੁਣ ਦੂਜਿਆਂ ਦੇ ਨਾਲ ਜਦੋਂ ਬਾਬਾ ਮੋਤੀ ਰਾਮ ਮਹਿਰਾ ਵੀ ਗਿਆ, ਸਾਰੇ ਇੱਕੋ ਜਿਹੇ ਥੋੜ੍ਹੀ ਹੁੰਦੇ, ਉਹਨਾਂ ਸਾਰਿਆਂ ਨੇ ਆਪਣੇ ਉਸੇ ਅੰਦਾਜ਼ ਵਿੱਚ ਆਵਾਜ਼ ਮਾਰੀ ਵੀ ਸਾਰੇ ਹਵਾਲਾਤੀ ਜਿੰਨੇ ਵੀ ਸਾਰੇ ਮੁਲਜ਼ਮ ਨੇ ਆਣ ਕੇ ਤੇ ਆਪਦਾ ਗੱਫਾ ਪਾਣੀ ਛਕ ਲਓ। ਉਹਨਾਂ ਆਣ ਕੇ ਪ੍ਰਸ਼ਾਦਾ ਪਾਣੀ ਨਾਲੇ ਅੱਗੇ ਸੁੱਟਿਆ, ਨਾਲੇ ਗੇਟ ਖੜਕਾਤਾ ਤੇ ਮਾਰਿਆ। ਉਧਰੋਂ ਬਾਬਾ ਮੋਤੀ ਰਾਮ ਮਹਿਰਾ ਜੀ ਤੁਰੇ ਆਉਂਦੇ ਸਨ, ਉਹਨਾਂ ਨੂੰ ਪਤਾ ਲੱਗਾ। ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਅਦਬ ਸਤਿਕਾਰ, ਜਦੋਂ ਉਹ ਚਲੇ ਗਏ ਨਾ ਪਰਦੇ ਨਾਲ ਅਦਬ ਸਤਿਕਾਰ ਦੇ ਨਾਲ ਪ੍ਰਸ਼ਾਦਾ ਪਾਣੀ ਪਰੋਸ ਕੇ ਤੇ ਲਿਆਂਦਾ, ਤੇ ਮਾਤਾ ਜੀ ਨੂੰ ਕਹਿੰਦੇ ਕਿ ਮਾਤਾ ਜੀ ਤੁਸੀਂ ਪ੍ਰਸ਼ਾਦਾ ਛਕੋ। ਸਤਿਕਾਰਯੋਗ ਮਾਤਾ ਗੁਜਰੀ ਜੀ ਕਹਿੰਦੇ ਵੀ ਨਹੀਂ, ਅੱਜ ਤੱਕ ਨਾ ਹੱਕ ਕਿਸੇ ਦਾ ਖਾਧਾ ਤੇ ਨਾ ਬੱਚਿਆਂ ਨੂੰ ਖਾਣ ਦਿੱਤਾ ਤੇ ਨਾ ਖਾਵਾਂਗੇ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਸੋਚਦੇ ਸਨ ਵੀ ਮੈਂ ਤੇ ਪ੍ਰਸ਼ਾਦਾ ਤਿਆਰ ਕਰਕੇ ਲਿਆਇਆ, ਕਿਹੜੇ ਹੱਕ ਦੀ ਗੱਲ ਹੋ ਰਹੀ। ਹੁਣ ਬੰਦਾ ਸੋਚਦਾ, ਜਦੋਂ ਨਵੀਂ ਗੱਲ ਹੋਵੇ ਤੇ ਬੰਦਾ ਸੋਚਦਾ ਹੈ।
ਮਾਂ ਕਹਿਣ ਲੱਗੀ, ਭੋਲਿਆ ਪੁੱਤਰਾ, ਇਹ ਗੱਲ ਯਾਦ ਰੱਖੀ, ਜਿੰਨਾ ਖਜ਼ਾਨਿਆਂ ਦੇ ਵਿੱਚੋਂ ਇਹ ਰਸਤਾ ਹੀ ਹੈ ਨਾ, ਉਹ ਖਜ਼ਾਨਾ ਪਾਪ ਦੀ ਖੱਟੀ ਦੇ ਨਾਲ ਭਰਿਆ ਹੈ। ਗਰੀਬਾਂ ਦਾ ਖੂਨ ਨਿਚੋੜ ਕੇ ਇਕੱਠਾ ਕੀਤਾ ਹੈ ਤੇ ਗਰੀਬਾਂ ਦਾ ਰੱਤ ਨਿਚੋੜ ਕੇ, ਖੂਨ ਨਿਚੋੜ ਕੇ ਜਿਹੜਾ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਉਹ ਅੰਨ ਦਾ ਇੱਕ ਵੀ ਦਾਣਾ ਅਸੀਂ ਆਪਣੇ ਮੂੰਹ ਵਿੱਚ ਨਹੀਂ ਪਾਵਾਂਗੇ। ਬੇਸ਼ੱਕ ਸਾਨੂੰ ਭੁੱਖਿਆਂ ਤਿਹਾਇਆਂ ਨੂੰ ਇੱਥੇ ਰੱਖ ਕੇ ਸ਼ਹਾਦਤ ਦਾ ਜਾਮ ਪਿਲਾ ਦੇਣ ਮਨਜ਼ੂਰ ਹੈ, ਪਰ ਕਿਸੇ ਦਾ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਤੇ ਜਦੋਂ ਇਹ ਸਾਰਾ ਸੀਨ ਬਾਬੇ ਮੋਤੀ ਰਾਮ ਮਹਿਰੇ ਨੇ ਅੱਖਾਂ ਨਾਲ ਵੇਖਿਆ ਨਾ, ਘਰੇ ਗਿਆ। ਜਦੋਂ ਛੁੱਟੀ ਹੋਈ ਤੇ ਘਰ ਪਹੁੰਚਦਾ ਤੇ ਆਪਣੇ ਸਾਰੇ ਪਰਿਵਾਰ ਨੂੰ ਇਕੱਤਰਤਾਈਆਂ ਕਰਕੇ, ਇਕੱਠਿਆਂ ਕਰਕੇ ਕਹਿੰਦਾ ਵੀ ਸੇਵਾ ਦਾ ਮੌਕਾ ਹੈ। ਸਤਿਕਾਰਯੋਗ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦੇ ਮਾਤਾ ਤੇ ਫਰਜ਼ੰਦ, ਉਹਨਾਂ ਨੂੰ ਇਹਨਾਂ ਪਾਪੀਆਂ ਨੇ ਕੈਦ ਕੀਤਾ ਹੈ। ਜਿਵੇਂ ਜਾ ਕੇ ਸਾਰੀ ਖਬਰ ਕਲਗੀਧਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਦੇ ਮਾਤਾ ਦੀ, ਉਹਨਾਂ ਪੁੱਤਰਾਂ ਦੀ, ਆਪਣੇ ਪਰਿਵਾਰ ਨੂੰ ਦੱਸਦਾ ਹੈ। ਉਸ ਵੇਲੇ ਦੇ ਸਾਰੇ ਸੀਨ ਦਾ ਨਕਸ਼ਾ ਕਵੀ ਦੀ ਕਲਮ ਨੇ ਇਹਨਾਂ ਸਤਰਾਂ ਦੇ ਰਾਹੀਂ ਐਉਂ ਕਲਮਬੰਦ ਕੀਤਾ ਹੈ। ਜੋੜੀਆਂ ਮੈਨੇ ਕਰਦੀ ਹੈ, ਪਿਆਰ ਨਾਲ ਸੁਣੋ।
ਮੋਤੀ ਦੱਸਦਾ ਕਹਾਣੀ ਘਰ ਆਣ ਕੇ, ਕਾਤੋਂ ਛਾਈ ਏ ਉਦਾਸੀ ਗਮ ਕਿਹੜੀ ਗੱਲ ਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ।
ਮਾੜੇ ਮਨਸੂਬਿਆਂ ਤੇ ਸਰਕਾਰ ਤੁਲੀਏ, ਖੌਫ ਖੁਦਾ ਵਾਲਾ ਏ ਮਕਾਰ ਭੁੱਲੀਏ।
ਉਹ ਮਾੜੇ ਮਨਸੂਬਿਆਂ ਤੇ ਸਰਕਾਰ ਤੁਲੀਏ, ਖੌਫ ਖੁਦਾ ਵਾਲਾ ਏ ਮਕਾਰ ਭੁੱਲੀਏ।
ਉਹ ਰਾਜ ਸੱਤਾ ਦੀਆਂ ਭੈੜੀਆਂ ਖੁਮਾਰੀਆਂ, ਪਾਪੀ ਸੱਚ ਨੂੰ ਦਬਾਉਣਾ ਚਾਹੁੰਦੇ ਨਾਲ ਬਲਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ।
ਉਹ ਮਾਤਾ ਗੁਰਾਂ ਦੀ ਬਿਰਤ ਨਾਲ ਕੈਦ ਕੀਤੀ ਏ, ਠੰਡੇ ਬੁਰਜ ਚ ਰਾਤ ਬਹੁਤ ਔਖੀ ਬੀਤੀ ਏ।
ਉਹ ਮਾਤਾ ਗੁਰਾਂ ਦੀ ਬਿਰਤ ਨਾਲ ਕੈਦ ਕੀਤੀ ਏ, ਠੰਡੇ ਬੁਰਜ 'ਚ ਰਾਤ ਬਹੁਤ ਔਖੀ ਬੀਤੀ ਏ।
ਉਹ ਰੱਖੇ ਭੁੱਖੇ ਤੇ ਤਿਹਾਏ ਵਿੱਚ ਠੰਡ ਦੇ, ਕੋਈ ਦਿੱਤੀ ਨੀ ਰਜਾਈ ਮੇਰਾ ਸੀਨਾ ਸਲਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ।
ਉਹ ਨੂਰੀ ਮੁਖੜੇ ਨੁਹਾਰਾਂ ਸੱਚੀ ਬਹੁਤ ਸੋਹਣੀਆਂ, ਵਿੱਚ ਜੱਗ ਦੇ ਨੀ ਇਹੋ ਜਿਹੀਆਂ ਹੋਰ ਹੋਣੀਆਂ।
ਨੂਰੀ ਮੁਖੜੇ ਨਹਾਰਾਂ ਸੱਚੀ ਬਹੁਤ ਸੋਹਣੀਆਂ, ਵਿੱਚ ਜੱਗ ਦੇ ਨਹੀਂ ਇਹੋ ਜਿਹੀਆਂ ਹੋਰ ਹੋਣੀਆਂ।
ਉਹ ਚਿਹਰੇ ਟਹਿਕਦੇ ਨੇ ਵਾਂਗ ਰੰਗ ਗੁਲਾਬ ਦੇ, ਛੱਟੇ ਦਈ ਜਾਂਦੇ ਸੋਹਣੇ ਗੈਰਤਾਂ ਦੇ ਜਲਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ।
ਉਹ ਠੰਡੇ ਬੁਰਜ 'ਚ ਠੰਡ ਵੀ ਤੋਂ ਵੱਧ ਹੁੰਦੀ ਏ, ਕੋਈ ਸਿਤਮਗਿਰੀ ਦੀ ਵੀ ਤਾਂ ਹੱਦ ਹੁੰਦੀ ਏ।
ਠੰਡੇ ਬੁਰਜ 'ਚ ਠੰਡ ਵੀ ਤੋਂ ਵੱਧ ਹੁੰਦੀ ਏ, ਕੋਈ ਸਿਤਮਗਿਰੀ ਦੀ ਵੀ ਤਾਂ ਹੱਦ ਹੁੰਦੀ ਏ।
ਉਹ ਕਹਿੰਦੇ ਦੀਨ ਚ ਲਿਆਉਣੇ ਲਾਲ ਗੁਰਾਂ ਦੇ, ਨਾਮ ਸ਼ਰਾਹ ਦੇ ਕਾਨੂੰਨ ਇੱਥੇ ਕਾਲੇ ਚੱਲਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇਵ ਜੀ ਦੇ ਕੈਦ ਕੀਤੇ ਕਲ ਦੇ।
ਉਹ ਪੋਤੇ ਹਿੱਕ ਨਾਲ ਲਾ ਕੇ ਦਾਦੀ ਪਈ ਹੋਵੇਗੀ, ਠੰਡੀ ਫਰਸ਼ ਤੇ ਖੁਦ ਠਰ ਗਈ ਹੋਵੇਗੀ।
ਪੋਤੇ ਹਿੱਕ ਨਾਲ ਲਾ ਕੇ ਦਾਦੀ ਪਈ ਹੋਵੇਗੀ, ਠੰਡੇ ਫਰਸ਼ ਤੇ ਖੁਦ ਠਰ ਗਈ ਹੋਵੇਗੀ।
ਉਹ ਆਵੇ ਦਰਗਾਹ ਪੂਰੀ ਦਾ ਦਿਲ ਵਸਣਾ, ਬਾਲ ਨਿੱਕੇ ਨਿੱਕੇ ਵੇਖੇ ਜਾਂ ਤਸੀਹੇ ਝੱਲਦੇ।
ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕੱਲ ਦੇ। ਜਿੰਦਾਂ ਨਿੱਕੀਆਂ ਤੇ ਜਿੰਦਾਂ ਨਿੱਕੀਆਂ ਤੇ ਸੂਰਤਾਂ ਪਿਆਰੀਆਂ, ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕੱਲ ਦੇ। ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕੱਲ ਦੇ। ਲਾਲ ਗੁਰਾਂ ਦੇ ਵਜੀਦੇ ਕੈਦ ਕੀਤੇ ਕੱਲ ਦੇ।